ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਇੱਕ ਬਹੁਤ ਅਹਿਮ ਮੁੱਦਾ ਹੈ, ਜਿਹੜਾ ਸਾਡੇ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਕੁਝ ਲੋਕ ਹੈ, ਜਿਹੜੇ ਕਰੋੜਾਂ ਅਰਬਾਂ ਪਤੀ ਬਣ ਗਏ ਕੁਝ ਸਮੇਂ ਤੋਂ, ਉਹਨਾਂ ਲੋਕਾਂ ਤੇ ਨਾ ਤਾਂ ਕੇਂਦਰ ਦੀਆਂ ਜਾਂਚ ਏਜੰਸੀਆਂ ਦੀ ਨਿਗਾਹ ਹੈ, ਨਾ ਹੀ ਪੰਜਾਬ ਦੀ ਵਿਜੀਲੈਂਸ ਦੀ। ਭਰਾਓ, ਸਾਡਾ ਜ਼ਿਲ੍ਹਾ ਰੂਪਨਗਰ ਜਿਹੜਾ ਧਾਰਮਿਕ ਵਿਰਾਸਤ ਰੱਖਦਾ, ਜਿਹਦੇ ਲੋਕ ਸਭ ਤੋਂ ਜ਼ਿਆਦਾ ਆਓ ਭਗਤ ਕਰਨ ਵਾਲੇ ਆ, ਭਰਾਓ, ਇਸ ਸਾਡੀ ਧਰਤੀ ਮਾਂ ਨੂੰ, ਰੋਪੜ ਜ਼ਿਲ੍ਹੇ ਦੀ ਧਰਤੀ ਮਾਂ ਨੂੰ ਜਿਹੜਾ ਮਾਈਨਿੰਗ ਮਾਫੀਆ ਹੈ, ਪਿਛਲੇ ਸਮੇਂ ਤੋਂ ਲਹੂ ਲੁਹਾਨ ਕਰ ਰਿਹਾ। ਕੋਈ ਕੇਂਦਰ ਦੀ ਏਜੰਸੀ, ਕੋਈ ਸਰਕਾਰ ਦੀ ਏਜੰਸੀ, ਕੋਈ ਵਿਜੀਲੈਂਸ ਇਹਨਾਂ ਨੂੰ ਪੁੱਛਣ ਵਾਲੀ ਨਹੀਂ। ਭਰਾਓ, ਜਿਹੜੇ ਲੋਕ ਸਾਈਕਲਾਂ ਤੇ ਫਿਰਦੇ ਸੀ, ਜਿਹੜੇ ਲੋਕਾਂ ਦਾ ਕੋਈ ਕਾਰੋਬਾਰ ਨਹੀਂ ਹੈ, ਅੱਜ ਦੀ ਗਿਣਤੀ 'ਚ ਸਾਡੇ ਇਸ ਰੋਪੜ ਜ਼ਿਲ੍ਹੇ ਦੀ ਧਰਤੀ ਨੂੰ ਲਹੂ ਲੁਹਾਨ ਕਰਕੇ ਮਾਈਨਿੰਗ ਮਾਫੀਆ ਅਰਬਾਂ ਖਰਬਾਂ ਪਤੀ ਬਣ ਗਏ, ਪਰ ਭਰਾਓ, ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈ। ਸਾਡੀ ਰੋਪੜ ਜ਼ਿਲ੍ਹੇ ਦੀ ਜਿਹੜੀ ਜ਼ਮੀਨ ਹੈ, ਜਰਖੇਜ ਜ਼ਮੀਨ ਹੈ, ਜਿਨ੍ਹਾਂ ਦੇ ਜੰਗਲ ਬਰਬਾਦ ਕਰ ਦਿੱਤੇ ਮਾਈਨਿੰਗ ਮਾਫੀਆ ਨੇ, ਅੱਜ ਉਹ ਲੋਕ ਸਾਡੇ ਲੋਕਲ ਲੋਕਾਂ ਨੂੰ ਧਮਕੀਆਂ ਦੇ ਰਹੇ, ਕੋਈ ਪ੍ਰਸ਼ਾਸਨ ਨਾਂ ਦੀ ਚੀਜ਼ ਨਹੀਂ ਹੈ। ਜੇ ਤੁਸੀਂ ਰਾਤ ਦੇ ਹਨੇਰੇ 'ਚ ਦੇਖੋ, ਆਹ ਜਿਹੜੀ ਸੜਕ ਹਿਮਾਚਲ ਤੋਂ ਸਾਡੇ ਐਂਟਰ ਕਰਦੀ, ਸੈਂਕੜੇ ਟਿੱਪਰ ਲੰਘ ਰਹੇ, ਉਹਨਾਂ ਤੋਂ ਰੰਗਦਾਰੀਆਂ ਇਕੱਠੀਆਂ ਕੀਤੀਆਂ ਜਾ ਰਹੀਆਂ। ਮੌਜੂਦਾ ਪ੍ਰਸ਼ਾਸਨ, ਮੌਜੂਦਾ ਸਰਕਾਰ ਤੇ ਜਿਹੜੀਆਂ ਕੇਂਦਰ ਦੀ ਏਜੰਸੀਆਂ ਅੱਖਾਂ ਤੇ ਪੱਟੀ ਬੰਨ੍ਹੀ ਬੈਠੀਆਂ। ਮੈਂ ਗੱਲ ਕਰਦਾ ਕੁਝ ਕਰੋੜਪਤੀ, ਕੁਝ ਅਰਬਪਤੀ ਲੋਕਾਂ ਦੀ। ਭਰਾਓ, ਮੈਂ ਆਉਣ ਵਾਲੇ ਦਿਨਾਂ 'ਚ ਈਡੀ ਤੇ ਸੀਬੀਆਈ ਦੀ ਜਾਂਚ ਦੀ ਮੰਗ ਕਰ ਰਿਹਾ ਗਵਰਨਰ ਸਾਹਿਬ ਨੂੰ ਮਿਲ ਕੇ। ਅਸੀਂ ਗਵਰਨਰ ਸਾਹਿਬ ਤੋਂ ਟਾਈਮ ਮੰਗਿਆ। ਮੈਂ ਈਡੀ ਤੇ ਸੀਬੀਆਈ ਨੂੰ ਘੱਟੋ ਘੱਟ 40 ਤੋਂ 50 ਉਹਨਾਂ ਅਰਬਪਤੀਆਂ ਤੇ ਕਰੋੜਪਤੀਆਂ ਦੀ ਲਿਸਟ ਦਊਂਗਾ, ਜਿਹੜੇ ਅਰਬਪਤੀ ਸਾਡੀ ਧਰਤੀ ਮਾਂ ਨੂੰ ਲਹੂ ਲੁਹਾਨ ਕਰਕੇ ਅੱਜ ਆਲੀਸ਼ਾਨ ਬੰਗਲਿਆਂ 'ਚ ਬੈਠੇ। ਭਰਾਓ, ਇਸ ਮਾਈਨਿੰਗ ਨੇ ਕੱਲੀ ਸਾਡੀ ਜਰਖੇਜ ਭੂਮੀ ਨੂੰ ਹੀ ਨਹੀਂ ਬੰਜਰ ਕੀਤਾ, ਇਸ ਮਾਈਨਿੰਗ ਦੇ ਟਿੱਪਰਾਂ ਨੇ, ਹਜ਼ਾਰਾਂ ਟਿੱਪਰਾਂ ਨੇ, ਜਿਨ੍ਹਾਂ 'ਚ 100-100 ਟਨ ਮਾਲ ਹੈ, ਪੁਲਿਸ ਦੀਆਂ ਅੱਖਾਂ ਬੰਦ ਹੈ, ਉਹਨਾਂ ਦੇ ਚਲਾਨ ਕਰਨ ਦੀ ਜਿਹੜੀ ਨੀਤ ਹੈ ਖਤਮ ਹੋ ਚੁੱਕੀ। ਉਹ ਲੋਕ ਸਾਡੀਆਂ ਕੀਮਤੀ ਜਾਨਾਂ ਨੂੰ ਐਕਸੀਡੈਂਟਾਂ 'ਚ ਲੈ ਰਹੇ, ਪਰ ਪੁੱਛਣ ਵਾਲਾ ਕੋਈ ਨਹੀਂ ਹੈ। ਭਰਾਓ, ਕੋਈ ਪੁੱਛਣ ਵਾਲਾ ਨਹੀਂ ਹੈ ਕਿ ਤੁਹਾਡੀ ਧਰਤੀ ਦਾ ਪਾਣੀ ਥੱਲੇ ਚਲੇ ਗਿਆ ਮਾਈਨਿੰਗ ਮਾਫੀਆ ਨੇ, ਕੋਈ ਪੁੱਛਣ ਵਾਲਾ ਨਹੀਂ। ਰੋਪੜ ਜ਼ਿਲ੍ਹੇ ਦੀ ਆਹ ਬਦਕਿਸਮਤੀ ਹੈ। ਮੈਂ ਗਵਰਨਰ ਸਾਹਿਬ ਤੋਂ ਮੇਲ ਕਰਕੇ ਟਾਈਮ ਮੰਗਿਆ।
ਗਵਰਨਰ ਸਾਹਿਬ ਨੂੰ ਮੇਲ ਕਰਕੇ ਟਾਈਮ ਮੰਗ ਕੇ ਸੀਬੀਆਈ ਤੇ ਈਡੀ ਦੀ ਜਾਂਚ ਦੀ ਮੰਗ ਕਰਾਂਗਾ। ਮੈਂ ਭਗਵੰਤ ਮਾਨ ਜੀ ਤੁਹਾਨੂੰ ਵੀ ਬੇਨਤੀ ਕਰਦਾ, ਤੁਸੀਂ ਇਮਾਨਦਾਰ ਹੈ, ਪਰ ਭਗਵੰਤ ਮਾਨ ਜੀ, ਤੁਸੀਂ ਜਿਸ ਦਿਨ ਰੋਪੜ ਜ਼ਿਲ੍ਹੇ ਚ ਆਣਾ ਹੁੰਦਾ, ਕਿਤੇ ਨੂਰਪੁਰ ਤੋਂ ਲੈ ਕੇ ਰੋਪੜ ਤੋਂ ਚਮਕੌਰ ਸਾਹਿਬ ਸਾਡੇ ਨੰਗਲ ਦੇ ਇਲਾਕੇ ਚ ਆ ਕੇ ਇੱਕ ਦੌਰਾ ਕਰੋ। ਦੇਖੋ ਕਿੱਦਾਂ ਸਾਡੀ ਧਰਤੀ ਤੇ 100-100 ਫੁੱਟ ਦੇ ਟੋਏ ਪਾ ਦਿੱਤੇ। ਦੇਖੋ ਕਿੱਦਾਂ ਸਾਡੀ ਧਰਤੀ ਦਾ ਪਾਣੀ ਬੰਜਰ ਹੋ ਗਿਆ। ਤੁਸੀਂ ਨੰਗਲ ਦੇ ਵਿੱਚ ਪਾਣੀ ਦੀ ਰੋਕ ਲਈ, ਹਰਿਆਣੇ ਨੂੰ ਪਾਣੀ ਰੋਕਣ ਲਈ ਧਰਨਾ ਲਾਇਆ ਹੋਇਆ, ਸ਼ਲਾਘਾਯੋਗ ਕਦਮ ਹੈ, ਪਰ ਇੱਕ ਧਰਨਾ ਉੱਥੇ ਵੀ ਲੱਗਣਾ ਚਾਹੀਦਾ ਜਿੱਥੇ ਸਾਡੀ ਧਰਤੀ ਦਾ ਪਾਣੀ 100-100 ਫੁੱਟ ਥੱਲੇ ਚਲੇ ਗਿਆ। ਇਸ ਅਨੰਦਪੁਰ ਸਾਹਿਬ ਦੀ, ਸਾਡੀ ਖਾਲਸੇ ਦੀ ਜਨਮ ਭੂਮੀ ਹੈ, ਸਾਡਾ ਦੇਵੀ ਦੇਵਤਿਆਂ ਦਾ ਵਾਸ ਹੈ, ਉਸ ਧਰਤੀ ਨੂੰ ਇਸ ਮਾਈਨਿੰਗ ਮਾਫੀਆ ਨੇ ਬੰਜਰ ਕਰ ਦਿੱਤਾ। ਭਗਵੰਤ ਮਾਨ ਜੀ, ਪੁੱਛਣ ਵਾਲਾ ਕੋਈ ਨਹੀਂ। ਹੁਣ ਦੁਖੀ ਹੋ ਕੇ ਗਵਰਨਰ ਸਾਹਿਬ ਕੋਲ ਜਾ ਰਹੇ। ਗਵਰਨਰ ਸਾਹਿਬ ਨੂੰ ਮੈਂ 40 ਤੋਂ 50 ਇਸ ਤਰ੍ਹਾਂ ਦੀ ਲਿਸਟ ਦੇਣੀ ਚਾਹੂੰਗਾ ਕਿ ਜਿਨ੍ਹਾਂ ਅਰਬਪਤੀ ਲੋਕਾਂ ਨੇ ਸਾਨੂੰ ਜਿਹੜੇ ਨਪੁੰਸਕ ਦੱਸ ਰਹੇ ਕਿ ਰੋਪੜ ਜ਼ਿਲ੍ਹੇ ਦੇ ਲੋਕ, ਰੂਪਨਗਰ ਜ਼ਿਲ੍ਹੇ ਦੇ ਲੋਕ ਨਪੁੰਸਕ ਹੈ, ਉਹਨਾਂ ਨੂੰ ਸਾਬਤ ਕਰੂੰਗਾ ਕਿ ਰੋਪੜ ਜ਼ਿਲ੍ਹੇ ਦੇ ਲੋਕ ਨਪੁੰਸਕ ਨਹੀਂ। ਰੋਪੜ ਜ਼ਿਲ੍ਹੇ ਦੇ ਲੋਕ ਹੁਣ ਤੁਹਾਡੇ ਨਾਲ ਟਾਕਰਾ ਲੈਣ ਲਈ ਤਿਆਰ ਹੋ ਗਏ। ਰੋਪੜ ਜ਼ਿਲ੍ਹੇ ਦੇ ਲੋਕਾਂ ਨੂੰ ਜਗਾਵਾਂਗੇ ਕਿ ਕਿਸ ਤਰ੍ਹਾਂ ਇਹਨਾਂ ਮਾਈਨਿੰਗ ਮਾਫੀਆ ਨੇ ਅਰਬਾਂ ਖਰਬਾਂ ਰੁਪਈਆ ਇਕੱਠਾ ਕੀਤਾ, ਸਾਡੀ ਧਰਤੀ ਨਾਲ ਬੇਇਨਸਾਫੀ ਕੀਤੀ, ਸਾਡੇ ਲੋਕਾਂ ਨੂੰ ਦੁਰਘਟਨਾਵਾਂ ਕਰਕੇ, ਐਕਸੀਡੈਂਟ ਕਰਕੇ ਮਾਰਿਆ। ਸਾਡੇ ਲੋਕ 100-100 ਫੁੱਟ ਦੇ ਜਿਹੜੇ ਟੋਏ ਪਾਤੇ ਦਰਿਆਵਾਂ ਦੇ ਵਿੱਚ, ਉਹਦੇ 'ਚ ਡੁੱਬ ਗਏ, ਪਰ ਪੁੱਛਣ ਵਾਲਾ ਕੋਈ ਨਹੀਂ। ਮੈਂ ਭਰਾਓ ਤੁਹਾਨੂੰ ਬੇਨਤੀ ਕਰਦਾ ਕਿ ਆਓ, ਇਕੱਲੇ ਬੰਦੇ ਦਾ ਕਿਸੇ ਦਾ ਕੋਈ ਕੰਮ ਨਹੀਂ, ਅਸੀਂ ਇਕੱਠੇ ਹੋ ਕੇ ਇਸ ਮਾਈਨਿੰਗ ਮਾਫੀਆ ਨੂੰ ਇਸ ਰੂਪਨਗਰ ਜ਼ਿਲ੍ਹੇ ਦੀ ਧਰਤੀ ਤੋਂ ਭਜਾ ਦਈਏ। ਤੇ ਮੈਂ ਗਵਰਨਰ ਸਾਹਿਬ ਨੂੰ ਆਉਣ ਵਾਲੇ ਦਿਨਾਂ 'ਚ ਉਹਨਾਂ ਦੀ ਇਜਾਜ਼ਤ, ਉਹਨਾਂ ਤੋਂ ਜਦੋਂ ਅਪਾਇੰਟਮੈਂਟ ਲੈ ਕੇ ਮਿਲਣ ਜਾ ਰਿਹਾ, ਤੇ ਜਿੱਥੇ ਈਡੀ ਤੇ ਸੀਬੀਆਈ ਦੀ ਜਾਂਚ ਦੀ ਮੰਗ ਕਰਾਂਗਾ, ਜਿੱਥੇ ਉਹਨਾਂ ਲੋਕਾਂ ਦੇ ਨਾਮ ਨਸ਼ਰ ਕਰਾਂਗਾ ਜਿਹੜੇ ਅਰਬਪਤੀ ਤੇ ਖਰਬਪਤੀ ਬਣ ਗਏ ਸਾਡੀਆਂ ਜ਼ਮੀਨਾਂ ਬੰਜਰ ਕਰਕੇ, ਜਿਹੜੇ ਧਾੜਵੀ ਤੇ ਕੁਝ ਲੋਕ ਇੱਥੇ ਦੇ ਜਿਨ੍ਹਾਂ ਨੇ ਸਾਡੀ ਧਰਤੀ ਮਾਂ ਦੇ ਨਾਲ ਧਰੋਹ ਕਮਾਇਆ, ਉਹਨਾਂ ਦੇ ਨਾਮ ਵੀ ਜ਼ਾਹਰ ਕਰਾਂਗਾ। ਤੇ ਗਵਰਨਰ ਸਾਹਿਬ ਨੂੰ ਵੀ ਬੇਨਤੀ ਕਰਾਂਗਾ ਕਿ ਗਵਰਨਰ ਸਾਹਿਬ, ਜਿਵੇਂ ਤੁਸੀਂ ਸਾਡੇ ਬਾਰਡਰ ਜ਼ਿਲ੍ਹੇ ਦੇ ਵਿੱਚ ਨਸ਼ੇ ਦੇ ਵਿਰੁੱਧ ਮੁਹਿੰਮ ਚਲਾਈ, ਕਿਰਪਾ ਕਰਕੇ ਰੋਪੜ ਜ਼ਿਲ੍ਹੇ ਦੀ, ਰੂਪਨਗਰ ਜ਼ਿਲ੍ਹੇ ਦੀ ਧਰਤੀ ਤੇ ਇੱਕ ਮੁਹਿੰਮ ਚਲਾਓ, ਜਿਹਦੇ ਨਾਲ ਮਾਈਨਿੰਗ ਮਾਫੀਆ ਦਾ ਇਹਨਾਂ ਦਾ ਕਾਲਾ ਸੱਚ ਹੈ ਪਤਾ ਲੱਗ ਸਕੇ, ਜਿਹੜੀਆਂ ਇਹ ਰਾਤ ਦੇ ਹਨੇਰੇ ਦੇ ਵਿੱਚ ਸਾਡੇ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖੇਡ ਰਹੇ, ਅਰਬਪਤੀ ਬਣ ਕੇ ਲੋਕਾਂ ਨੂੰ ਡਰਾ ਰਹੇ, ਧਮਕਾ ਰਹੇ, ਉਹਨਾਂ ਲੋਕਾਂ ਤੇ ਕਾਰਵਾਈ ਕਰਾਉਣ ਲਈ ਗਵਰਨਰ ਸਾਹਿਬ ਤੁਹਾਨੂੰ ਵੀ ਬੇਨਤੀ ਕਰਦਾ, ਮੁੱਖ ਮੰਤਰੀ ਸਾਹਿਬ ਤੁਹਾਨੂੰ ਵੀ ਬੇਨਤੀ ਕਰਦਾ, ਜੇ ਇਹਨਾਂ ਜਿਹੜੀਆਂ ਸੰਸਥਾਵਾਂ ਦਾ ਨਾਮ ਲੈ ਰਿਹਾ, ਜੇ ਇਹਨਾਂ ਨੇ ਵੀ ਕਾਰਵਾਈ ਨਾ ਕੀਤੀ ਤਾਂ ਮੈਂ ਪੀਆਈਐਲ ਪਾ ਕੇ 40 ਤੋਂ 50 ਬੰਦਿਆਂ ਦੀ ਆਨਰੇਬਲ ਹਾਈ ਕੋਰਟ ਨੂੰ ਲਿਸਟ ਦਊਂਗਾ, ਜਿਹਦੇ 'ਚ ਇਹਨਾਂ ਦੀ ਪ੍ਰਾਪਰਟੀ ਦੀ ਜਾਂਚ ਦੀ ਮੰਗ ਕਰੂੰਗਾ ਕਿ ਇਹਨਾਂ ਲੋਕਾਂ ਕੋਲ ਕਿੱਥੋਂ ਪੈਸਾ ਆਇਆ, ਇਹਨਾਂ ਨੇ ਸਾਡੀ ਧਰਤੀ ਨੂੰ ਬਰਬਾਦ ਕਰਕੇ ਪੈਸਾ ਕਮਾਇਆ। ਅੰਤ ਦੇ ਵਿੱਚ ਮੈਂ ਬੇਨਤੀ ਕਰਦਾ ਕਿ ਮਾਈਨਿੰਗ ਮਾਫੀਆ, ਤੁਹਾਨੂੰ ਹੁਣ ਅਸੀਂ ਰੋਪੜ ਜ਼ਿਲ੍ਹੇ 'ਚ ਰਹਿਣ ਨਹੀਂ ਦੇਣਾ।
ਜਿਵੇਂ ਤੁਸੀਂ ਸਾਡੀ ਧਰਤੀ ਨੂੰ, ਮਾਂ ਨੂੰ ਲਹੂ ਲੁਹਾਨ ਕੀਤਾ, ਤੁਹਾਨੂੰ ਕਰ ਨਹੀਂ ਦੇਣਾ। ਜੇ ਸਰਕਾਰੀ ਸੰਸਥਾਵਾਂ ਨੇ ਸਾਡਾ ਸਾਥ ਨਾ ਦਿੱਤਾ, ਮੁੱਖ ਮੰਤਰੀ ਸਾਹਿਬ ਨੇ, ਗਵਰਨਰ ਸਾਹਿਬ ਨੇ ਈਡੀ ਤੇ ਸੀਬੀਆਈ ਦੀ ਇਹਨਾਂ ਦੀ ਪ੍ਰਾਪਰਟੀਆਂ ਦੀ ਜਾਂਚ ਨਾ ਕਰਵਾਈ, ਤਾਂ ਮੈਂ ਪੀਆਈਐਲ ਪਾ ਕੇ ਆਨਰੇਬਲ ਹਾਈ ਕੋਰਟ ਦੇ ਵਿੱਚ ਇਸ ਧਰਤੀ ਨੂੰ, ਇਸ ਧਰਤੀ ਮਾਂ ਨੂੰ, ਇਸ ਗੁਰੂਆਂ ਪੀਰਾਂ ਦੀ ਵਸਾਈ ਧਰਤੀ ਨੂੰ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰਾਂਗਾ। ਭਰਾਓ, ਤੁਹਾਡੀ ਲੋੜ ਹੈ। ਮੈਨੂੰ ਆਸ ਹੈ ਕਿ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਹ ਜਿਹੜੇ ਲੋਕ ਹੈ, ਜਿਹੜੇ ਧਾੜਵੀ ਹੈ ਤੇ ਜਿਹੜੇ ਲੋਕਲ ਲੋਕ ਹੈ, ਜਿਨ੍ਹਾਂ ਨੇ ਸਾਡੀ ਧਰਤੀ ਮਾਂ ਨੂੰ ਲਹੂ ਲੁਹਾਨ ਕੀਤਾ, ਅਸੀਂ ਆਪਣੀ ਧਰਤੀ ਮਾਂ ਦਾ ਕਰਜ਼ ਚੁਕਾਵਾਂਗੇ ਇਕੱਠੇ ਹੋ ਕੇ, ਤੇ ਇਹਨਾਂ ਲੋਕਾਂ ਦੀ ਜਿਹੜੀ ਜਾਂਚ ਹੈ ਆਨਰੇਬਲ ਹਾਈ ਕੋਰਟ ਤੋਂ ਕਰਾਵਾਂਗੇ, ਜੇ ਗਵਰਨਰ ਸਾਹਿਬ ਤੇ ਮੁੱਖ ਮੰਤਰੀ ਸਾਹਿਬ ਨੇ ਸਾਥ ਨਾ ਦਿੱਤਾ। ਪਰ ਮੈਨੂੰ ਆਸ ਹੈ ਕਿ ਮੁੱਖ ਮੰਤਰੀ ਤੇ ਗਵਰਨਰ ਸਾਹਿਬ ਇਹਨਾਂ ਮਾਈਨਿੰਗ ਮਾਫੀਆ ਦਾ ਐਨ ਇਹਨਾਂ ਨੂੰ ਕ੍ਰਸ਼ ਕਰ ਦੇਣਗੇ, ਇਹਨਾਂ ਨੂੰ ਤਬਾਹ ਕਰ ਦੇਣਗੇ, ਤਾਂ ਜੋ ਸਾਡੀ ਧਰਤੀ ਮਾਂ ਦੁਬਾਰਾ ਤੋਂ ਬਸ ਸਕੇ, ਸਾਡੇ ਜੰਗਲ ਬਚ ਸਕਣ, ਸਾਡੀ ਜਿਹੜੀ ਇਹ ਜਾਨਵਰ ਹੈ, ਸਾਡੀਆਂ ਜਿਹੜੀਆਂ ਜੀਵ ਜੰਤੂ ਹੈ, ਉਹਨਾਂ ਦਾ ਬਚਾਅ ਹੋ ਸਕੇ। ਧੰਨਵਾਦ।